ਥੰਬਨੇਲ ਤੁਸੀਂ ਦੇਖ ਲਿਆ ਕਿ ਆਪਾਂ ਇੱਕ ਮਹੀਨੇ ਦੇ ਵਿੱਚ 10 ਤੋਂ ਲੈ ਕੇ 15 ਕਿਲੋ weight loss ਕਰਨਾ। ਇਹ ਹੋਊਗਾ, ਪਰ ਹੋਊਗਾ ਤੁਹਾਡੇ ਨਾਲ ਹੀ, ਜੇ ਤੁਸੀਂ ਮੇਰੀ ਗੱਲ ਨੂੰ ਪੂਰੀ ਤਰ੍ਹਾਂ ਸਮਝ ਪਾਓਗੇ। ਇਹਦੇ ਲਈ ਮੈਂ ਤੁਹਾਨੂੰ ਕੁਝ ਹੁਣ ਅੱਗੇ ਵੀਡੀਓ ਚਲਾਉਣਾ, ਇਹ ਵੀਡੀਓ ਤੁਸੀਂ ਦੇਖਣੀਆਂ ਨੇ, ਫਿਰ ਮੈਂ ਤੁਹਾਨੂੰ ਦੱਸੂਗਾ ਕਿਵੇਂ ਕਰਨੀਆਂ ਨੇ, ਕਦੋਂ ਕਰਨੀਆਂ ਨੇ, ਕਦੋਂ ਇਹਨਾਂ ਦੇ ਰਿਜ਼ਲਟ ਸ਼ੋ ਹੋਣਗੇ। ਇਹ ਵੀਡੀਓ ਤੁਸੀਂ ਆਪਣੀ ਸਕਰੀਨ ਤੇ ਅੱਗੇ ਦੇਖ ਸਕਦੇ ਹੋ।
ਤੁਸੀਂ ਰੱਸੀ ਟੱਪਣ ਤੋਂ ਆਪਣੀ ਸ਼ੁਰੂਆਤ ਕਰਨੀ ਆ। ਤੁਸੀਂ 1 ਮਿੰਟ, 2 ਮਿੰਟ, 3 ਮਿੰਟ, ਜਿੰਨਾ ਵੀ ਤੁਹਾਡੇ ਸਟੈਮਿਨਾ ਉਸ ਹਿਸਾਬ ਨਾਲ ਕਰ ਸਕਦੇ ਹੋ। ਤੁਸੀਂ ਇਹਨੂੰ ਵੱਧ ਜਾਂ ਘੱਟ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਕਰੋਗੇ ਜੰਪਿੰਗ ਜੈਕਸ। ਇਹਦੇ ਲਈ ਤੁਸੀਂ 10-15 ਤੋਂ ਸਟਾਰਟ ਕਰ ਸਕਦੇ ਹੋ, ਇਹਨੂੰ 40-50 ਤੱਕ ਲੈ ਕੇ ਜਾ ਸਕਦੇ ਹੋ ਇੱਕ ਦਿਨ ਦੇ ਵਿੱਚ। ਇਸ ਤੋਂ ਬਾਅਦ ਤੁਸੀਂ ਹਾਈ ਨੀਜ਼ ਕਰੋਗੇ। ਹਾਈ ਨੀਜ਼ ਦੇ ਵਿੱਚ ਤੁਸੀਂ 15 ਤੋਂ 20 ਰੈਪ ਪਰਫਾਰਮ ਕਰ ਸਕਦੇ ਹੋ। ਇਹਨੂੰ ਤੁਸੀਂ ਵਧਾ ਕੇ ਅੱਗੇ ਲਿਜਾ ਸਕਦੇ ਹੋ 40 ਤੋਂ 50 ਰੈਪ ਤੱਕ। ਇਸ ਤੋਂ ਬਾਅਦ ਤੁਸੀਂ ਕੋਈ ਵੀ ਆਪਣੇ ਘਰ ਦੇ ਵਿੱਚ ਜੋ ਪੌੜੀਆਂ ਨੇ ਉਹਨਾਂ ਨੂੰ ਚੜ੍ਹ ਸਕਦੇ ਹੋ, ਜਿੰਨੀ ਵਾਰ ਤੁਹਾਡੇ 'ਚ ਸਟੈਮਿਨਾ, ਇੱਕ ਵਾਰ, ਦੋ ਵਾਰ, ਤਿੰਨ ਵਾਰ, ਤੁਸੀਂ ਆਪਣੇ ਸਟੈਮਿਨਾ ਦੇ ਅਨੁਸਾਰ ਉਹਨੂੰ ਵੱਧ ਤੋਂ ਵੱਧ ਕਰ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਸਕੁਐਟਸ ਲਾਉਣੇ ਸਟਾਰਟ ਕਰ ਸਕਦੇ ਹੋ ਤੇ ਇਹਨੂੰ ਹੌਲੀ ਹੌਲੀ ਵਧਾ ਸਕਦੇ ਹੋ।
ਹੁਣ ਇਹ ਤੁਸੀਂ ਜੋ ਵੀ ਵੀਡੀਓਜ਼ ਆਪਣੀ ਮੋਬਾਈਲ ਸਕਰੀਨ ਤੇ ਦੇਖੀਆਂ ਨੇ, ਇਹਨਾਂ ਦੇ ਨਾਲ ਫੈਟ ਲਾਸ ਹੋ ਜਾਊਗਾ ਤੇ ਹੁੰਦਾ ਇਹੀ ਪ੍ਰੋਸੈਸ ਹੁੰਦਾ, ਪਰ ਤੁਸੀਂ ਇਹ ਸਮਝਣਾ ਕਿ ਹੁੰਦਾ ਕਿਵੇਂ ਆ। ਜਿਵੇਂ ਕਿ ਮੈਂ ਤੁਹਾਨੂੰ ਪਿਛਲੀਆਂ ਵੀਡੀਓਜ਼ ਦੇ ਵਿੱਚ ਦੱਸਿਆ ਸੀ ਕਿ ਆਪਣਾ ਸਰੀਰ ਆ ਜੋ ਉਹ ਐਨਰਜੀ ਤੇ ਕੰਮ ਕਰਦਾ। ਜਿਵੇਂ ਮੇਰਾ 80 ਕਿਲੋ ਵਜ਼ਨ ਮੰਨ ਲਓ ਤੁਸੀਂ, ਤਾਂ ਮੈਂ 2000 ਕੈਲਰੀਜ਼ ਖਾਂਦਾ ਤਾਂ ਮੇਰਾ ਵਜ਼ਨ ਸਥਿਰ ਰਹਿੰਦਾ, ਓਨਾ ਹੀ ਰਹਿੰਦਾ। ਜੇ ਮੈਂ ਵਜ਼ਨ ਵਧਾਉਣਾ ਹੋਵੇ ਤਾਂ ਮੈਂ 2000 ਤੋਂ ਜ਼ਿਆਦਾ ਕੈਲਰੀਜ਼ ਖਾਊਂਗਾ। ਜੇ ਮੈਂ ਆਪਣਾ ਵਜ਼ਨ ਘੱਟ ਕਰਨਾ ਹੋਵੇ ਤਾਂ ਮੈਂ ਉਸ ਤੋਂ ਘੱਟ ਕੈਲਰੀਜ਼ ਖਾਊਂਗਾ। ਮਤਲਬ ਆਪਣੇ ਸਰੀਰ ਨੂੰ ਜਿੰਨੀਆਂ ਕੈਲਰੀਜ਼ ਦੇਵਾਂਗੇ, ਉਵੇਂ ਹੀ ਆਪਣਾ ਸਰੀਰ ਰਿਐਕਟ ਕਰੂਗਾ। ਹੁਣ ਮੰਨ ਕੇ ਚੱਲੋ ਮੈਂ 1500 ਕੈਲਰੀਜ਼ ਖਾਵਾਂ ਤਾਂ ਮੇਰਾ ਵਜ਼ਨ ਘਟ ਜਾਊਗਾ, ਪਰ ਜੇ ਮੈਂ 2000 ਕੈਲਰੀਜ਼ ਖਾਂਦੇ ਹੋਏ ਵੀ ਆਪਣੇ ਵਜ਼ਨ ਨੂੰ ਘਟਾਉਣਾ ਚਾਹਾਂ ਤਾਂ ਜੋ ਵੀ ਮੈਂ ਤੁਹਾਨੂੰ ਇਹ ਐਕਸਰਸਾਈਜ਼ ਦੱਸੀਆਂ ਨੇ, ਤੁਸੀਂ ਇਹ ਕਰ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਭ ਤੋਂ ਸੌਖਾ ਤਰੀਕਾ, ਤੁਸੀਂ ਵਾਕ ਕਰ ਸਕਦੇ ਹੋ, ਤੁਸੀਂ ਰਨਿੰਗ ਕਰ ਸਕਦੇ ਹੋ, ਤੁਸੀਂ ਰੱਸੀ ਟੱਪ ਸਕਦੇ ਹੋ, ਸਾਈਕਲ ਚਲਾ ਸਕਦੇ ਹੋ, ਜੋ ਵੀ ਚੀਜ਼ਾਂ ਤੁਹਾਨੂੰ ਪਸੰਦ ਨੇ ਤੁਸੀਂ ਉਹ ਐਕਟੀਵਿਟੀ ਕਰ ਸਕਦੇ ਹੋ। ਪਰ ਇੱਥੇ ਤੁਸੀਂ ਜੋ ਹੱਲ ਲੱਭਣਾ, ਉਹ ਹੱਲ ਇਹੀ ਆ, ਮੈਂ ਚਾਹੁੰਦਾ ਕਿ ਮੈਂ ਉਨਾ ਹੀ ਖਾਣਾ ਖਾਵਾਂ ਜਿੰਨਾ ਮੈਨੂੰ ਸਵਾਦ ਲੱਗਦਾ ਤੇ ਮੈਂ ਖਾਂਦਾ। ਮੰਨ ਕੇ ਚੱਲੋ ਮੈਂ 2000 ਕੈਲਰੀਜ਼ ਹੀ ਖਾਊਂਗਾ ਤਾਂ ਵਜ਼ਨ ਮੇਨਟੇਨ ਰਹਿਣਾ ਚਾਹੀਦਾ। ਪਰ ਇੱਥੇ ਮੈਂ ਕੀ ਕਰੂੰਗਾ, ਜੋ ਵੀ ਤੁਹਾਨੂੰ ਐਕਸਰਸਾਈਜ਼ ਦੱਸੀਆਂ ਗਈਆਂ ਨੇ ਜਾਂ ਮੈਂ ਹੁਣ ਬੋਲੀਆਂ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਐਕਸਰਸਾਈਜ਼ ਕਰਕੇ ਜੇ ਮੈਂ 500 ਕੈਲਰੀਜ਼ ਬਰਨ ਕਰ ਦੂੰਗਾ ਤਾਂ ਮੇਰੀ ਬਾਡੀ ਦੇ ਵਿੱਚ 500 ਕੈਲਰੀਜ਼ ਦਾ ਘਾਟਾ ਹੋ ਜਾਊਗਾ। ਉੱਥੇ ਹੀ ਆਪਾਂ 500 ਕੈਲਰੀਜ਼ ਬਰਨ ਕਰਾਂਗੇ ਤੇ ਜਦੋਂ ਆਪਣੀ ਇਹ ਕੈਲਰੀ ਪਲੱਸ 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 ਹੁੰਦੇ ਹੁੰਦੇ ਅੱਗੇ ਅੱਗੇ 7700 ਕੈਲਰੀਜ਼ ਬਣ ਜਾਣਗੀਆਂ ਤਾਂ 2.2 LBS ਦਾ ਘਾਟਾ ਹੋਊਗਾ, ਜਿਹਨੂੰ ਆਪਾਂ 1 ਕਿਲੋ ਕਹਿੰਦੇ ਹਾਂ। ਇਹੀ ਗੱਲ ਮੈਂ ਤੁਹਾਨੂੰ ਸਮਝਾਉਣੀ ਚਾਹੁੰਦਾ ਕਿ ਆਪਣੀ ਬਾਡੀ ਦੇ ਵਿੱਚੋਂ ਹੁਣ ਇਹ ਗੱਲ ਧਿਆਨ ਵਿੱਚ ਰੱਖਿਓ ਤੇ ਨੋਟ ਕਰਿਓ। ਦੁਬਾਰਾ ਦੁਬਾਰਾ ਸਮਝਣ ਨਾਲੋਂ ਤੁਸੀਂ ਇੱਕ ਵਾਰ ਵਿੱਚ ਇਹ ਗੱਲ ਨੂੰ ਸਮਝੋ ਕਿ ਆਪਣਾ ਜੋ ਵਜ਼ਨ ਘਟਣਾ ਉਹ ਸਿਰਫ ਉਦੋਂ ਹੀ ਘਟਣਾ ਜਦੋਂ ਆਪਾਂ ਆਪਣੇ ਸਰੀਰ ਦੇ ਵਿੱਚ ਘੱਟ ਐਨਰਜੀ ਲੈ ਕੇ ਜਾਵਾਂਗੇ ਤੇ ਜ਼ਿਆਦਾ ਨੂੰ ਬਾਹਰ ਕੱਢਾਂਗੇ ਜਾਂ ਬਰਨ ਕਰਾਂਗੇ। ਇਹੀ ਗੱਲ ਸਮਝਣ ਵਾਲੀ ਆ। ਜੇ ਮੈਂ ਘੱਟ ਖਾਊਂਗਾ ਤਾਂ ਵੀ ਮੈਨੂੰ ਹੋਰ ਜ਼ਰੂਰਤ ਆ ਤਾਂ ਬਾਡੀ ਅੰਦਰੋਂ ਲੈ ਲੂਗੀ, ਜਾਂ ਇੱਕ ਤਰੀਕਾ ਇਹ ਆ ਕਿ ਮੈਂ ਆਪਣੇ ਖਾਣੇ ਨੂੰ ਸੁਧਾਰਾਂ, ਆਪਣੇ ਖਾਣੇ ਦੇ ਵਿੱਚ ਵੀ 500 ਕੈਲਰੀਜ਼ ਘੱਟ ਕਰਾਂ।
ਹੁਣ ਮੰਨ ਲਓ ਮੈਂ 2000 ਕੈਲਰੀਜ਼ ਖਾਣੀਆਂ ਨੇ ਤੇ ਮੈਂ 1500 ਖਾ ਰਿਹਾ, ਤਾਂ ਸਰੀਰ ਆਪਣੇ ਵਿੱਚੋਂ ਹੀ 500 ਕੈਲਰੀ ਲਊਗਾ ਤੇ ਉਹਦੇ ਨਾਲ ਜੇ ਮੈਂ ਐਕਸਰਸਾਈਜ਼ ਕਰੂੰਗਾ 500 ਕੈਲਰੀ ਦੀ ਹੋਰ, ਤਾਂ 1000 ਦਾ ਘਾਟਾ ਹੋ ਗਿਆ। ਕਰਨਾ ਆਪਾਂ ਘੱਟ ਹੀ ਆ, ਮੇਨ ਮੁੱਦਾ ਇਹੀ ਆ। ਮੈਂ ਤੁਹਾਨੂੰ ਦੁਬਾਰਾ ਸਮਝਾਉਣ ਲੱਗਿਆ, ਜੋ ਵੀ ਐਕਸਰਸਾਈਜ਼ ਆ ਉਹ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਮੈਂ ਦੇਖੋ ਕੋਈ ਬਾਂਹ ਦੀ ਐਕਸਰਸਾਈਜ਼ ਕਰਦਾ ਜਾਂ ਡੋਲੇ ਦੀ ਐਕਸਰਸਾਈਜ਼ ਕਰਦਾ। ਇਹ ਐਕਸਰਸਾਈਜ਼ ਕਰਨ ਦੇ ਨਾਲ ਮੇਰਾ ਮਸਲ ਹਿੱਲ ਰਿਹਾ। ਜੇ ਮੈਂ ਮਸਲ ਨੂੰ ਕੰਮ ਵਿੱਚ ਲਿਆਉਂਗਾ ਤਾਂ ਕੈਲਰੀਜ਼ ਬਰਨ ਹੋਊਗੀ, ਪਰ ਜੇ ਮੈਂ ਮਸਲ ਨੂੰ ਬ੍ਰੇਕ ਡਾਊਨ ਕਰੂੰਗਾ ਤੇ ਇਹਨੂੰ ਖੁਰਾਕ ਦਊਂਗਾ ਤਾਂ ਮਸਲ ਬਿਲਡ ਹੋਊਗਾ, ਪਰ ਉਹਨੂੰ ਬਿਲਡ ਕਰਨ ਲੱਗੇ ਵੀ ਆਪਣੀ ਐਨਰਜੀ ਹੀ ਲਾਸ ਹੋਣੀ ਆ। ਜਦੋਂ ਐਨਰਜੀ ਲਾਸ ਹੋਊਗੀ ਤਾਂ weight loss ਹੋਊਗਾ। ਹੁਣ ਜੇ ਆਪਾਂ ਕੋਈ ਵੀ ਐਕਸਰਸਾਈਜ਼ ਕਰਦੇ ਆ, ਆਪਾਂ ਵਾਕ ਕਰਦੇ ਆ, ਆਪਾਂ ਜੰਪ ਕਰਦੇ ਆ, ਆਪਾਂ ਰੱਸੀ ਟੱਪਦੇ ਆ, ਇਹਦੇ ਨਾਲ ਆਪਣੀ ਐਨਰਜੀ ਹੀ ਲਾਸ ਹੁੰਦੀ ਆ। ਜੇ ਮੰਨ ਲਓ ਮੈਂ ਜਿਮ ਦੇ ਵਿੱਚ ਜਾ ਕੇ weight training ਕਰਦਾ, ਮੈਂ ਭਾਰੇ ਭਾਰੇ weight ਚੱਕਦਾ, ਉਹਦਾ ਮਕਸਦ ਇਹ ਹੁੰਦਾ ਕਿ ਮੈਂ ਆਪਣੇ ਮਸਲ ਨੂੰ ਟ੍ਰੇਨ ਕਰਦਾ। ਉਹਦਾ ਮਕਸਦ ਇਹ ਨਹੀਂ ਹੁੰਦਾ ਕਿ ਮੈਂ ਆਪਣੇ ਕਿਸੇ ਬਾਡੀ ਤੋਂ ਫੈਟ ਨੂੰ ਹਟਾ ਰਿਹਾ। ਹੁਣ ਜਿਵੇਂ ਕਿ ਜ਼ਿਆਦਾਤਰ ਤੁਹਾਨੂੰ ਦੱਸਿਆ ਜਾਂਦਾ ਕਿ ਤੁਸੀਂ ਜੀਰੇ ਵਾਲਾ ਪਾਣੀ ਪੀ ਲਓ ਜਾਂ ਇਲਾਇਚੀ ਉਬਾਲ ਕੇ ਪੀ ਲਓ ਜਾਂ ਜੋ ਵੀ ਤੁਹਾਨੂੰ ਗੱਪ ਛੱਡੇ ਜਾਂਦੇ ਨੇ, ਉਹਨਾਂ ਦਾ ਕੋਈ ਵੀ ਮਕਸਦ ਨਹੀਂ ਹੁੰਦਾ। ਤੁਸੀਂ ਉਹੀ ਬੰਦਿਆਂ ਨੂੰ ਜੇ ਕਿਤੇ ਡਾਈਟ ਪਲਾਨ ਮੰਗੋਗੇ ਤਾਂ ਉਹ ਕੀ ਕਰਨਗੇ? ਤੁਹਾਡੀ ਖਾਣੇ ਦੇ ਵਿੱਚ ਕੈਲਰੀਜ਼ ਦਾ ਘਾਟਾ ਕਰਨਗੇ।
ਜੀਰਾ, ਅਜਵਾਇਣ ਤੇ ਸੌਂਫ, ਤਿੰਨ ਚੀਜ਼ਾਂ ਦਾ ਪਾਊਡਰ ਮੈਂ ਕਹਿੰਦਾ ਰੋਸਟ ਕਰਕੇ ਤਵੇ ਤੇ ਪਾਊਡਰ ਚੂਰਨ ਬਣਾ ਕੇ ਰੱਖੋ। ਉਹਦੇ ਵਿੱਚ ਮਤਲਬ ਕਿ ਜੇ ਤੁਸੀਂ 150 ਗ੍ਰਾਮ ਚੂਰਨ ਬਣਾਇਆ ਤਾਂ ਉਹਦੇ ਵਿੱਚ ਮੁਸ਼ਕਲ ਨਾਲ 1.5-2 ਗ੍ਰਾਮ ਕਲੌਂਜੀ ਦਾ ਪਾਊਡਰ ਪਾਣਾ। ਉਹਨੂੰ ਬਣਾ ਕੇ ਰੱਖੋ। ਉਹ ਜਦੋਂ ਵੀ ਤੁਸੀਂ ਖਾਣਾ ਖਾਓ, ਉਹਨੂੰ ਜ਼ਰੂਰ ਖਾਓ ਇੱਕ ਚਮਚਾ ਉਸ ਪਾਊਡਰ ਨੂੰ, ਤੇ ਪਲੱਸ ਉਹਦੇ ਨਾਲ ਥੋੜਾ ਜਿਹਾ ਗੁੜ ਜ਼ਰੂਰ ਖਾਓ। ਤੁਸੀਂ ਚੰਦ ਦਿਨਾਂ 'ਚ ਦੇਖੋਗੇ ਤੁਹਾਡਾ ਸਰੀਰ ਬਿਲਕੁਲ ਪਤਲਾ ਹੋ ਰਿਹਾ ਔਰ ਤੁਹਾਡੇ ਸਰੀਰ ਦੇ ਵਿੱਚ ਜਾਨ ਆ ਰਹੀ ਹੈ, ਐਨਰਜੀ ਆ ਰਹੀ ਹੈ।
ਇਸੇ ਤਰ੍ਹਾਂ ਜੋ ਹਰਬਲ ਲਾਈਫ ਦਾ ਸਕੈਮ ਚੱਲ ਰਿਹਾ, ਉਹ ਇਹੀ ਚੀਜ਼ ਆ। ਉਹ ਕੋਈ ਦਵਾਈ ਨਹੀਂ ਹੈ, ਉਹ ਨਿਊਟ੍ਰੀਸ਼ਨ ਹੀ ਆ। ਉਹਦੇ ਵਿੱਚ ਬਹੁਤ ਥੋੜਾ ਪ੍ਰੋਟੀਨ ਆ ਤੇ ਇੱਕ ਤੁਹਾਨੂੰ ਨਾਲ ਕੈਫੀਨ ਦੇ ਦਿੰਦੇ ਨੇ ਤੇ ਮਲਟੀਵਿਟਾਮਿਨ ਦੇ ਦਿੰਦੇ ਨੇ। ਤੁਹਾਡੀ ਖੁਰਾਕ ਕਰਦੇ ਨੇ ਬੰਦ। ਜੇ ਤੁਸੀਂ ਵੈਸੇ ਹੀ ਖੁਰਾਕ ਇੰਨੀ ਘੱਟ ਕਰ ਲਓ ਤਾਂ ਵੀ ਵਜ਼ਨ ਘਟ ਜਾਣਾ, ਪਰ ਤੁਸੀਂ ਜਦੋਂ 5-6 ਹਜ਼ਾਰ ਰੁਪਏ ਦਿੰਦੇ ਹੋ, ਉਦੋਂ ਫਿਰ ਉਹ ਤੇ ਬੰਦਿਸ਼ ਕਰਕੇ ਤੁਸੀਂ ਆਪਣਾ ਵਜ਼ਨ ਘਟਾਉਂਦੇ ਹੋ, ਤਾਂ ਹੀ ਤੁਹਾਡਾ ਵਜ਼ਨ ਘਟਦਾ। ਘਟਦਾ ਕੈਲਰੀਜ਼ ਘੱਟ ਖਾਣ ਕਰਕੇ ਆ। ਤੁਹਾਡਾ ਖਾਣਾ ਜੋ ਤੁਸੀਂ ਘੱਟ ਖਾਂਦੇ ਹੋ, ਉਹਦੇ ਨਾਲ ਹੀ weight ਘਟਦਾ, ਨਾ ਕਿ ਉਹ ਕਿਸੇ ਤਰ੍ਹਾਂ ਦੀ ਦਵਾਈ ਦੇ ਨਾਲ। ਉਹ ਸਿਰਫ ਇੱਕ ਪ੍ਰੋਟੀਨ ਆ ਜੋ ਤੁਸੀਂ ਦੁੱਧ ਤੋਂ ਵੀ ਪੂਰਾ ਕਰ ਸਕਦੇ ਹੋ, ਆਪਣੇ ਪਨੀਰ ਤੋਂ ਵੀ ਪੂਰਾ ਕਰ ਸਕਦੇ ਹੋ, ਆਂਡਿਆਂ ਤੋਂ ਪੂਰਾ ਕਰ ਸਕਦੇ ਹੋ। ਪਰ ਤੁਸੀਂ ਜਿੰਨਾ ਚਿਰ ਪੈਸੇ ਨਹੀਂ ਦਿੰਦੇ, ਉਨਾ ਚਿਰ ਆਪਣੇ ਜੋ ਲੋਕ ਨੇ ਭੋਲੇ ਭਾਲੇ, ਉਹਨਾਂ ਨੂੰ ਅਕਲ ਨਹੀਂ ਆਉਂਦੀ, ਉਨਾ ਚਿਰ ਉਹ ਪਰਹੇਜ਼ ਨਹੀਂ ਕਰ ਸਕਦੇ 2 ਮਹੀਨੇ। ਜੇ ਤੁਸੀਂ 2 ਮਹੀਨੇ ਪਰਹੇਜ਼ ਕਰਕੇ ਖਾਣਾ ਖਾਓਗੇ, ਤੁਹਾਡਾ 2, 3, 4, 5 ਕਿਲੋ weight ਘਟੂਗਾ ਹੀ ਘਟੂਗਾ। ਪਰ ਆਪਾਂ ਜਿੰਨਾ ਚਿਰ 5-7 ਹਜ਼ਾਰ ਕਿਸੇ ਦੇ ਹੱਥ ਵਿੱਚ ਨਹੀਂ ਫੜਾਉਂਦੇ, ਉਨਾ ਚਿਰ ਅਸੀਂ ਆਪਣੀ ਜ਼ੁਬਾਨ ਤੇ ਲਗਾਮ ਨਹੀਂ ਲਾਉਂਦੇ, ਪਰਹੇਜ਼ ਨਹੀਂ ਕਰਦੇ। ਕਰਨਾ ਪਰਹੇਜ਼ ਹੀ ਆ। ਹੁਣ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਆ ਕਿ ਤੁਸੀਂ ਐਕਸਰਸਾਈਜ਼ ਕਰੋਗੇ, ਜੋ ਵੀ ਮੰਨੋ ਤੁਹਾਨੂੰ ਇੱਕ ਮੈਂ ਵੀਡੀਓ ਦੇ ਵਿੱਚ ਐਕਸਰਸਾਈਜ਼ ਚਲਾ ਦਿੰਦਾ।
ਜਿਹੜੀ ਇਹ ਐਕਸਰਸਾਈਜ਼ ਆ ਤੁਸੀਂ ਦੇਖ ਰਹੇ ਹੋ, ਆਪਾਂ ਕਹਿੰਦੇ ਆ ਸਾਈਡ ਦੇ ਵਿੱਚ ਮੈਂ ਐਕਸਰਸਾਈਜ਼ ਕਰ ਰਿਹਾ, ਇਹਦੇ ਨਾਲ ਤੁਹਾਡੀਆਂ ਸਾਈਡਾਂ ਨਹੀਂ ਘਟਣੀਆਂ, ਤੁਹਾਡੇ ਜੋ ਲਵ ਹੈਂਡਲ ਕਹਿੰਦੇ ਨੇ ਉਹ ਨਹੀਂ ਘਟਣੇ। ਤੇ ਜਦੋਂ ਤੁਸੀਂ ਢਿੱਡ ਦੀ ਐਕਸਰਸਾਈਜ਼ ਕਰਦੇ ਹੋ, ਉਹਦੇ ਨਾਲ ਤੁਹਾਡਾ ਢਿੱਡ ਨਹੀਂ ਘਟਣ ਲੱਗਿਆ। ਜਦੋਂ ਤੁਸੀਂ ਕਿਸੇ ਵੀ ਆਪਣੇ ਬਾਡੀ ਪਾਰਟ ਨੂੰ ਟ੍ਰੇਨ ਕਰਦੇ ਹੋ, ਉਹਦੇ ਨਾਲ ਤੁਸੀਂ ਆਪਣੇ ਮਸਲਾਂ ਨੂੰ ਟ੍ਰੇਨ ਕਰ ਰਹੇ ਹੋ, ਮਸਲਾਂ ਨਾਲ ਕੰਮ ਕਰ ਰਹੇ ਹੋ ਤੇ ਤੁਸੀਂ ਨਵੇਂ ਮਸਲ ਬਣਾ ਸਕਦੇ ਹੋ ਜੇ ਤੁਸੀਂ ਉਹਨੂੰ ਵਧੀਆ ਟ੍ਰੇਨ ਕਰੋਗੇ ਤੇ ਵਧੀਆ ਖਾਣਾ ਖਾਓਗੇ। ਇਹਦੇ ਨਾਲ ਤੁਸੀਂ ਮਸਲ ਸਿਰਫ ਟ੍ਰੇਨ ਕਰ ਰਹੇ ਹੋ, ਤੁਸੀਂ ਕਿਸੇ ਵੀ ਅੰਗ ਦੇ ਉੱਪਰੋਂ ਆਪਣੀ ਫੈਟ ਨਹੀਂ ਹਟਾ ਸਕਦੇ। ਫੈਟ ਉਦੋਂ ਹਟੂਗੀ ਜਦੋਂ ਤੁਸੀਂ ਇੰਨੀ ਜ਼ਿਆਦਾ ਐਨਰਜੀ ਖਰਚ ਕਰ ਦੋਗੇ ਜਿਹਦੇ ਨਾਲ ਫੈਟ ਦਾ ਘਟਣਾ ਸ਼ੁਰੂ ਹੋ ਜਾਵੇ। ਜਿਵੇਂ ਕਹਿੰਦੇ ਨੇ ਕਿ ਤੁਸੀਂ ਜੀਰਾ ਪੀ ਲਓ ਜਾਂ ਸੌਂਫ ਪੀ ਲਓ, ਜਿਵੇਂ ਕਿ ਆਪਾਂ ਸੁਣਦੇ ਹਾਂ ਜੋ ਵੈਦ ਨੇ ਜਾਂ ਜੋ ਮਿੱਠਾ ਬੋਲਦੇ ਨੇ ਬੰਦੇ ਤੁਹਾਨੂੰ ਚੰਗੇ ਲੱਗਦੇ ਨੇ, ਜਿਨ੍ਹਾਂ ਤੇ ਵੀਡੀਓ ਤੁਸੀਂ ਦੇਖਦੇ ਹੋ, ਜੋ ਤੁਹਾਨੂੰ ਕਹਿੰਦੇ ਨੇ ਐਪਲ ਸਾਈਡਰ ਵਿਨੇਗਰ ਪੀ ਲਓ, ਇਸ ਤਰ੍ਹਾਂ ਦੇ ਵੀ ਬਹੁਤ ਲੋਕ ਨੇ ਜੋ ਤੁਹਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਗੱਲ ਸਮਝਾਉਂਦੇ ਨੇ। ਸਮਝਾਉਣ ਦਾ ਮਤਲਬ ਤੁਹਾਨੂੰ ਬੇਵਕੂਫ ਬਣਾਉਂਦੇ ਨੇ, ਤੁਸੀਂ ਬਣ ਜਾਂਦੇ ਹੋ। ਉਸ ਤੋਂ ਬਾਅਦ ਜਦੋਂ ਤੁਸੀਂ ਉਹਨਾਂ ਨੂੰ ਕਾਲ ਕਰਦੇ ਹੋ, ਮੈਸੇਜ ਕਰਦੇ ਹੋ, ਉਹ ਕੀ ਕਰਦੇ ਨੇ? ਤੁਹਾਡਾ ਖਾਣਾ ਘੱਟ ਕਰ ਦਿੰਦੇ ਨੇ ਜਾਂ ਚੇਂਜ ਕਰ ਦਿੰਦੇ ਨੇ, ਘੱਟ ਕੈਲਰੀਜ਼ ਵਾਲਾ ਤੁਹਾਨੂੰ ਖਾਣਾ ਦਿੰਦੇ ਨੇ। ਉਹਦੇ ਨਾਲ ਹੀ ਤੁਹਾਡਾ weight loss ਹੁੰਦਾ, ਨਾ ਕਿ ਉਹਨਾਂ ਦੀ ਕਿਸੇ ਟ੍ਰਿਕ ਦੇ ਨਾਲ। ਕੋਈ ਵੀ ਐਸੀ ਨਾ ਟ੍ਰਿਕ ਬਣੀ ਆ, ਨਾ ਕੋਈ ਐਸੀ ਸਪੈਸ਼ਲ ਐਕਸਰਸਾਈਜ਼ ਬਣੀ ਆ ਜਿਹਦੇ ਨਾਲ ਤੁਸੀਂ ਆਪਣਾ ਫੈਟ ਘੱਟ ਕਰ ਸਕੋ। ਫੈਟ ਉਦੋਂ ਹੀ ਘੱਟ ਹੋਊਗਾ ਜਾਂ ਤਾਂ ਤੁਸੀਂ ਆਪਣੀਆਂ ਕੈਲਰੀਜ਼ ਨੂੰ ਆਪਣੇ ਖਾਣੇ ਦੇ ਵਿੱਚ ਘੱਟ ਕਰ ਦਿਓ, ਜਾਂ ਤੁਸੀਂ ਆਪਣੀਆਂ ਕੈਲਰੀਜ਼ ਨੂੰ ਜਲਾ ਦਿਓ ਆਪਣੀ ਐਕਸਰਸਾਈਜ਼ ਦੇ ਦੌਰਾਨ। ਤੁਸੀਂ ਐਕਸਰਸਾਈਜ਼ ਦੇ ਨਾਲ ਆਪਣੀਆਂ ਕੈਲਰੀਜ਼ ਬਰਨ ਕਰੋਗੇ ਤਾਂ ਵੀ ਸਰੀਰ ਦੇ ਵਿੱਚ ਕੈਲਰੀ ਦਾ ਘਾਟਾ ਹੋਊਗਾ, ਜਾਂ ਤੁਸੀਂ ਘੱਟ ਖਾਣਾ ਖਾਓਗੇ ਉਦੋਂ ਵੀ ਸਰੀਰ ਦੇ ਵਿੱਚ ਕੈਲਰੀ ਦਾ ਘਾਟਾ ਹੋਊਗਾ, ਜਿਹਦੇ ਨਾਲ ਤੁਹਾਡਾ ਵਜ਼ਨ ਘਟੂਗਾ। ਇਹੀ ਹੱਲ ਹੈ ਇੱਕ, ਤੁਸੀਂ ਆਪਣੀ ਐਨਰਜੀ ਦਾ ਘਾਟਾ ਹੀ ਕਰ ਸਕਦੇ ਹੋ ਜਿਹਦੇ ਨਾਲ ਘਟੂਗਾ। ਕੋਈ ਵੀ ਇਹੋ ਜਿਹੀ ਸਪੈਸ਼ਲ ਐਕਸਰਸਾਈਜ਼ ਨਹੀਂ ਬਣੀ, ਨਾ ਕੋਈ ਖੁਰਾਕ ਬਣੀ ਆ, ਨਾ ਕੋਈ ਦਵਾਈ ਬਣੀ ਆ, ਠੀਕ ਹੈ। ਜਦੋਂ ਤੁਸੀਂ ਆਪਣੀ ਖੁਰਾਕ ਨੂੰ ਸੰਤੁਲਿਤ ਕਰੋਗੇ, ਭੋਜਨ ਸਹੀ ਖਾਓਗੇ, ਕੈਲਰੀ ਦਾ ਘਾਟਾ ਕਰੋਗੇ ਜਾਂ ਐਕਸਰਸਾਈਜ਼ ਕਰਕੇ ਕੈਲਰੀ ਦਾ ਘਾਟਾ ਕਰੋਗੇ, ਤੁਹਾਡਾ ਵਜ਼ਨ ਉਦੋਂ ਹੀ ਘਟੂਗਾ, ਨਾ ਕਿ ਕਿਸੇ ਜੀਰੇ ਦੇ ਪਾਣੀ ਨਾਲ, ਨਾ ਸੌਂਫ ਦੇ ਪਾਣੀ ਨਾਲ। ਇਹ ਚੀਜ਼ਾਂ ਤੁਸੀਂ ਇੰਸਟਾ ਤੇ ਦੇਖਦੇ ਹੋ, YouTube ਤੇ ਦੇਖਦੇ ਹੋ, ਸੇਵ ਕਰਦੇ ਹੋ ਤੇ ਤੁਸੀਂ ਇਹਨੂੰ ਅਪਲਾਈ ਵੀ ਕੀਤਾ ਹੋਣਾ ਤੇ ਬਿਲਕੁਲ ਫਰਕ ਨਹੀਂ ਪੈਂਦਾ। ਨਾ ਕੋਈ ਗ੍ਰੀਨ ਟੀ ਆ, ਨਾ ਕਾਲੀ ਟੀ ਆ, ਨਾ ਪੀਲੀ ਟੀ ਆ, ਕੋਈ ਵੀ ਇਸ ਤਰ੍ਹਾਂ ਦੀ ਟੀ ਨਹੀਂ। ਜੇ ਇਹੋ ਜਿਹੀਆਂ ਟੀਆਂ ਹੁੰਦੀਆਂ ਤਾਂ 200 250 ਰੁਪਇਆ ਲਾ ਕੇ 5 ਰੁਪਏ ਦਾ ਜੀਰਾ ਖਾ ਕੇ ਸਾਰੇ ਹੀ ਪਤਲੇ ਹੋ ਜਾਂਦੇ। ਪਤਲਾ ਉਹੀ ਹੁੰਦਾ ਜਿਹੜਾ ਆਪਣਾ ਮੂੰਹ ਬੰਦ ਰੱਖਦਾ ਜਾਂ ਮਿਹਨਤ ਕਰਕੇ ਕੈਲਰੀਜ਼ ਬਰਨ ਕਰਦਾ, ਠੀਕ ਹੈ। ਇਹੀ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਬਾਰ-ਬਾਰ ਕਿ ਕੋਈ ਵੀ ਐਕਸਰਸਾਈਜ਼ ਤੁਹਾਡੇ ਕਿਸੇ ਵੀ ਅੰਗ ਤੋਂ ਮੋਟਾਪਾ ਨਹੀਂ ਘਟਾਉਂਦੀ। ਉਹ ਸਿਰਫ ਜਦੋਂ ਤੁਸੀਂ ਕੰਮ ਕਰਦੇ ਹੋ, ਮੰਨ ਕੇ ਚੱਲੋ ਕਿ ਮੈਂ ਕਿਤੇ ਪੈਦਲ ਚੱਲ ਕੇ ਜਾ ਰਿਹਾ, ਕੈਲਰੀਜ਼ ਬਰਨ ਹੁੰਦੀਆਂ ਨੇ। ਆਪਣੇ ਬਾਗ ਬਗੀਚੇ ਦੇ ਵਿੱਚ ਕਿਸੇ ਬੂਟੇ ਨੂੰ ਪਾਣੀ ਪਾਉਣ ਚੱਲਿਆ ਬਾਲਟੀ ਚੱਕ ਕੇ, ਤਾਂ ਉੱਥੇ ਵੀ ਕੈਲਰੀਜ਼ ਹੀ ਬਰਨ ਹੁੰਦੀਆਂ ਨੇ। ਇਹਦਾ ਮਤਲਬ ਇਹ ਨਹੀਂ ਹੈਗਾ ਜੇ ਮੈਂ ਹੁਣ ਪੈਰਾਂ ਨਾਲ ਤੁਰਦਾ ਤਾਂ ਮੇਰੇ ਪੈਰਾਂ ਤੋਂ ਫੈਟ ਘਟ ਜੂਗੀ।
ਇਸ ਤਰ੍ਹਾਂ ਨਹੀਂ ਹੁੰਦਾ। ਸਿਰਫ ਤੁਸੀਂ ਕੈਲਰੀਜ਼ ਬਰਨ ਕਰ ਰਹੇ ਹੋ। ਜਦੋਂ ਤੁਹਾਡੀ ਬਾਡੀ ਤੋਂ ਫੈਟ ਘਟਣੀ ਆ, ਸਾਰੀ ਬਾਡੀ ਤੋਂ ਘਟੂਗੀ, ਮੂੰਹ ਤੋਂ ਘਟੂਗੀ, ਚੈਸਟ ਤੋਂ ਘਟੂਗੀ, ਢਿੱਡ ਤੋਂ ਘਟੂਗੀ, ਪੱਟਾਂ ਤੋਂ ਘਟੂਗੀ, ਬਾਹਾਂ ਤੋਂ ਘਟੂਗੀ, ਸਾਰੀ ਬਾਡੀ ਤੋਂ ਇਕੱਠੀ ਉਹ ਫੈਟ ਘਟਦੀ ਆ। ਪਰ ਇੱਕ ਇਹ ਹੁੰਦਾ ਕਿ ਕਿਸੇ ਤੁਹਾਡੀ ਬਾਡੀ ਦਾ ਕੋਈ ਪਾਰਟ ਫੈਟ ਨੂੰ ਜਲਦੀ ਲੈ ਲੈਂਦਾ। ਮੰਨ ਕੇ ਚੱਲੋ ਤੁਹਾਡਾ ਢਿੱਡ ਆ ਜੋ, ਉਹ ਤੇ ਸਭ ਤੋਂ ਪਹਿਲਾਂ ਫੈਟ ਆਉਣ ਲੱਗਦੀ ਆ ਤੇ ਜਦੋਂ ਜਾਂਦੀ ਆ ਉਹ ਸਭ ਤੋਂ ਲੇਟ ਜਾਂਦੀ ਆ, ਕਿਉਂਕਿ ਉਹ ਹੋਲਡ ਕਰਦਾ ਉੱਥੇ। ਬਸ ਇਹੀ ਆ, ਤੁਸੀਂ ਢਿੱਡ ਨੂੰ ਘਟਾਉਣ ਪਿੱਛੇ ਨਾ ਪਾਓ, ਤੁਸੀਂ ਸਿਰਫ weight ਘਟਾਓ। ਜਦੋਂ ਤੁਸੀਂ weight ਘਟਾਓਗੇ, ਤੁਹਾਡੇ ਸਾਰੀ ਬਾਡੀ ਦਾ ਓਵਰਆਲ weight ਹੀ ਘਟੂਗਾ, ਨਾਲ ਦੀ ਨਾਲ ਢਿੱਡ ਵੀ ਘਟੂ, ਪਰ ਢਿੱਡ ਘਟਦਾ ਬਾਅਦ ਦੇ ਵਿੱਚ। ਗੱਲ ਇਹੀ ਸਮਝਣ ਵਾਲੀ ਆ, ਤੁਸੀਂ ਕੈਲਰੀਜ਼ ਹੀ ਖਰਚ ਕਰਨੀਆਂ ਨੇ, ਜਾਂ ਤਾਂ ਘੱਟ ਖਾ ਕੇ ਜਾਂ ਉਹਨੂੰ ਬਰਨ ਕਰਕੇ। ਕੋਈ ਵੀ ਖਾਸ ਐਕਸਰਸਾਈਜ਼ ਨਹੀਂ ਤੁਸੀਂ ਦੇਖਦੇ ਹੋ ਕਿ ਕੋਈ ਮੈਨੂੰ ਖਾਸ ਐਕਸਰਸਾਈਜ਼ ਦੱਸੂਗਾ। ਹੁਣ ਇੱਥੇ ਸਮਝਣ ਵਾਲੀ ਗੱਲ ਇਹ ਆ, ਜੇ ਕੋਈ ਇਸ ਤਰ੍ਹਾਂ ਦੀ ਖਾਸ ਐਕਸਰਸਾਈਜ਼ ਹੋਵੇ ਜਿਹਦੇ ਨਾਲ ਕੈਲਰੀ ਜ਼ਿਆਦਾ ਬਰਨ ਹੋਣ, ਇਹ ਵੀ ਮੈਨੂੰ ਕਾਫੀ ਸਵਾਲ ਆਉਂਦਾ ਕਿ ਕੋਈ ਇਹੋ ਜਿਹੀ ਐਕਸਰਸਾਈਜ਼ ਦੱਸੋ ਜਿਹਦੇ ਨਾਲ ਕੈਲਰੀ ਜ਼ਿਆਦਾ ਤੇ ਜਲਦੀ ਬਰਨ ਹੋਣ। ਹੁਣ ਮੈਂ ਤੁਹਾਨੂੰ ਉਹ ਐਕਸਰਸਾਈਜ਼ ਦੱਸ ਦਿੰਦਾ। ਤੁਸੀਂ ਬਹੁਤ ਹੀ ਜ਼ਿਆਦਾ ਤੇਜ਼ ਭੱਜੋ, ਜਿਹਨੂੰ ਆਪਾਂ ਸਪ੍ਰਿੰਟ ਕਹਿ ਦਿੰਦੇ ਆ, ਤੁਸੀਂ ਓਨਾ ਤੇਜ਼ ਭੱਜੋ, ਤੁਹਾਡੀ ਕੈਲਰੀ ਸਭ ਤੋਂ ਜ਼ਿਆਦਾ ਬਰਨ ਹੋਣਗੀਆਂ। ਪਰ ਤੁਸੀਂ ਭੱਜ ਸਕਦੇ ਹੋ? ਨਹੀਂ ਭੱਜ ਸਕਦੇ। ਤੁਸੀਂ 100 ਮੀਟਰ ਭੱਜ ਲਓਗੇ, 200 ਮੀਟਰ ਭੱਜ ਲਓਗੇ, 500 ਮੀਟਰ ਭੱਜ ਲਓਗੇ, ਉਸ ਤੋਂ ਬਾਅਦ ਤੁਸੀਂ ਬੈਠ ਜਾਓਗੇ। ਦੇਖੋ, ਜੋ ਵੀ ਕੈਲਰੀਜ਼ ਬਰਨ ਕਰਨ ਦਾ ਤਰੀਕਾ ਇਹ ਨਹੀਂ ਹੈਗਾ ਕਿ ਤੁਸੀਂ ਤੇਜ਼ ਕਰ ਰਹੇ ਹੋ ਜਾਂ ਹੌਲੀ ਕਰ ਰਹੇ ਹੋ, ਤੁਸੀਂ ਸਿਰਫ ਕੈਲਰੀਜ਼ ਬਰਨ ਕਰਨੀਆਂ ਨੇ। ਜੇ ਤੁਸੀਂ ਵਾਕ ਕਰਕੇ ਕਰੋਗੇ ਤਾਂ ਵੀ ਕੈਲਰੀਜ਼ ਹੀ ਬਰਨ ਹੋਣਗੀਆਂ, ਜੇ ਤੁਸੀਂ ਪੌੜੀਆਂ ਤੇ ਛਾਲਾਂ ਮਾਰੋਗੇ ਤਾਂ ਵੀ ਕੈਲਰੀਜ਼ ਹੀ ਬਰਨ ਹੋਣਗੀਆਂ, ਜਿੰਮ 'ਚ ਜਾ ਕੇ weight ਚੱਕੋਗੇ ਤਾਂ ਵੀ ਕੈਲਰੀਜ਼ ਹੀ ਬਰਨ ਹੋਣਗੀਆਂ। ਪਰ ਇਹ ਤੁਸੀਂ ਦੇਖਣਾ ਕਿ ਤੁਸੀਂ ਕੈਲਰੀਜ਼ ਬਰਨ ਕਿਵੇਂ ਕਰਨੀ। ਜਿਵੇਂ ਮੈਂ ਆ, ਜਦੋਂ ਮੈਂ ਜਿੰਮ ਦੇ ਵਿੱਚ weight ਚੱਕਦਾ ਉਹ ਮੈਨੂੰ ਚੰਗਾ ਲੱਗਦਾ, ਮੈਨੂੰ ਗੁੱਡ ਫੀਲ ਹੁੰਦਾ ਤੇ ਨਾਲ ਕੈਲਰੀਜ਼ ਬਰਨ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਤੁਸੀਂ ਦੇਖਣਾ ਵੀ ਤੁਹਾਨੂੰ ਜਿੰਮ 'ਚ ਜਾਣਾ ਵਧੀਆ ਲੱਗਦਾ, ਤੁਹਾਨੂੰ ਸਾਈਕਲ ਚਲਾਉਣਾ ਵਧੀਆ ਲੱਗਦਾ ਜਾਂ ਤੁਹਾਨੂੰ ਵਾਕ ਕਰਨੀ ਵਧੀਆ ਲੱਗਦੀ ਆ। ਤੁਸੀਂ ਆਪਣੀ ਐਕਟੀਵਿਟੀ ਚੂਜ਼ ਕਰਨੀ ਆ ਜਿਹਦੇ ਵਿੱਚ ਤੁਸੀਂ ਬੋਰ ਨਾ ਹੋਵੋ, ਉਹਨੂੰ 1 ਮਹੀਨਾ, 2 ਮਹੀਨੇ, ਸਾਰੀ ਜ਼ਿੰਦਗੀ ਅਪਲਾਈ ਕਰ ਸਕੋ ਤੇ ਉਹਦੇ ਫਾਇਦੇ ਲੈ ਸਕੋ। ਆਪਣੀ ਕੈਲਰੀਜ਼ ਬਰਨ ਕਰਨ ਦਾ ਤੁਸੀਂ ਇੱਕ ਆਪ ਤਰੀਕਾ ਲੱਭਣਾ। ਤੁਸੀਂ YouTube ਤੇ ਜਾਂ Insta ਤੇ ਇਸ ਤਰ੍ਹਾਂ ਦੀ ਵੀਡੀਓ ਨਾ ਦੇਖੋ ਕਿ ਮੈਨੂੰ ਕੋਈ ਆ ਕੇ ਦੱਸੂਗਾ, ਤੁਸੀਂ ਉਹ ਤਰੀਕਾ ਲੱਭਣਾ। ਤੁਹਾਨੂੰ ਜੋ ਵੀ ਤਰੀਕਾ ਸਹੀ ਲੱਗਦਾ ਤੁਸੀਂ ਉਹਨੂੰ ਅਪਲਾਈ ਕਰੋ ਤੇ ਆਪਣੇ ਖਾਣੇ ਨੂੰ ਘੱਟ ਕਰੋ। ਮੇਰੇ ਹਿਸਾਬ ਨਾਲ ਮੈਂ ਉਨੀਆਂ ਜ਼ਿਆਦਾ ਕੈਲਰੀਜ਼ ਬਰਨ ਨਹੀਂ ਕਰ ਸਕਦਾ ਜਿੰਨੀਆਂ ਮੈਂ ਖਾ ਲੈਂਦਾ। ਜੇ ਮੈਂ 500 ਕੈਲਰੀਜ਼ ਬਰਨ ਕਰਨੀ ਹੋਵੇ, ਮੈਨੂੰ ਘੱਟ ਤੋਂ ਘੱਟ 1 ਤੋਂ 1.5 ਘੰਟਾ ਤੁਰਨਾ ਪਊਗਾ। ਜੇ ਮੈਂ 500 ਕੈਲਰੀਜ਼ ਦਾ ਮੂੰਹ ਬੰਨ੍ਹ ਲਾਂ, ਮੰਨ ਕੇ ਚੱਲੋ ਜੇ 3 ਰੋਟੀਆਂ ਦੇ ਵਿੱਚ 500 ਕੈਲਰੀਜ਼ ਨੇ, ਤੁਸੀਂ ਮੈਨੂੰ ਆਪ ਦੱਸੋ, ਤੁਸੀਂ ਆਪਦੇ ਦਿਮਾਗ ਨਾਲ ਲਾ ਕੇ ਦੱਸੋ, ਤੁਸੀਂ 3 ਰੋਟੀਆਂ ਖਾਣਾ ਪਸੰਦ ਕਰੋਗੇ ਜਾਂ 1.5 ਘੰਟਾ ਪੈਦਲ ਤੁਰਨਾ ਪਸੰਦ ਕਰੋਗੇ? ਇਹ ਚੀਜ਼ ਤੁਸੀਂ ਸੋਚੋ। 3 ਰੋਟੀਆਂ ਘੱਟ ਖਾ ਲਓ, ਉਹਦੇ ਵਿੱਚ 500 ਕੈਲਰੀਜ਼ ਦਾ ਘਾਟਾ ਹੋ ਜਾਣਾ। ਤੁਸੀਂ ਜ਼ਰੂਰੀ ਉਹ ਕਰਨਾ ਕਿ ਹਾਂ ਤੁਸੀਂ 1.5 ਘੰਟਾ ਹੀ ਤੁਰਨਾ, ਉਹ ਤੁਹਾਡੇ ਤੇ ਆ। ਜੇ ਤੁਸੀਂ 3 ਰੋਟੀਆਂ ਘੱਟ ਖਾ ਕੇ ਉਸ ਤੋਂ ਬਾਅਦ 1.5 ਘੰਟਾ ਤੁਰੋਗੇ ਤਾਂ 1000 ਦਾ ਘਾਟਾ ਹੋ ਜਾਊਗਾ, ਤੁਸੀਂ ਉਹ ਵੀ ਕਰ ਸਕਦੇ ਹੋ। ਪਰ ਇਹ ਤੁਹਾਡੇ ਹੱਥ ਆ, ਤੁਸੀਂ ਪੂਰਾ ਖਾਣਾ ਖਾ ਕੇ ਕੈਲਰੀਜ਼ ਬਰਨ ਕਰਨੀਆਂ ਨੇ ਤੁਰ ਫਿਰ ਕੇ, ਜਾਂ ਤੁਸੀਂ ਖਾਣਾ ਹੀ ਘੱਟ ਖਾ ਕੇ ਸਾਰ ਲਓਗੇ।
ਕੋਈ ਵੀ ਹਰਬਲ ਲਾਈਫ ਖਾਣ ਦੀ ਲੋੜ ਨਹੀਂ, ਕੋਈ ਚੀਜ਼ ਖਾਣ ਦੀ ਲੋੜ ਨਹੀਂ। ਜੋ ਵੀ ਮੈਂ ਤੁਹਾਨੂੰ ਪਿੱਛੇ ਡਾਈਟ ਦੱਸੀ ਆ ਪਿਛਲੀ ਵੀਡੀਓ ਦੇ ਵਿੱਚ, ਤੁਸੀਂ ਉਹਨੂੰ ਫੋਲੋ ਕਰੋ। ਜੇ ਕੋਈ ਚੀਜ਼ ਚੇਂਜ ਕਰਨੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਮੈਂ ਤੁਹਾਨੂੰ ਫੇਰ ਦੁਬਾਰਾ ਤੋਂ ਸਮਝਾ ਦੂੰਗਾ। ਪਰ ਇਹ ਯਾਦ ਰੱਖਿਓ ਕਿ ਕੋਈ ਵੀ ਜੋ ਤੁਸੀਂ ਆਸਾਨ ਐਕਸਰਸਾਈਜ਼ ਲੱਭਦੇ ਹੋ, ਇਹੋ ਜਿਹੀ ਕੋਈ ਵੀ ਆਸਾਨ ਐਕਸਰਸਾਈਜ਼ ਨਹੀਂ ਹੁੰਦੀ ਤੇ ਨਾ ਕਦੇ ਹੋਊਗੀ। ਤੁਹਾਨੂੰ ਆਪਣਾ ਖਾਣਾ ਹੀ ਸਹੀ ਕਰਨਾ ਪਊਗਾ ਤੇ ਤੁਹਾਨੂੰ ਕੈਲਰੀਜ਼ ਬਰਨ ਕਰਨ ਦੇ ਲਈ ਜੋ ਮੈਂ ਸੁਜੈਸਟ ਕਰਦਾ ਸਾਰਿਆਂ ਨੂੰ, ਤੁਸੀਂ ਵਾਕ ਕਰੋ, ਤੁਸੀਂ ਪੈਦਲ ਚੱਲੋ, ਹੌਲੀ ਹੌਲੀ ਚੱਲੋ, 1 ਘੰਟਾ ਚੱਲੋ, ਅੱਧਾ ਘੰਟਾ ਚੱਲੋ, ਜਿੰਨਾ ਤੁਹਾਡੇ ਤੋਂ ਹੁੰਦਾ ਉਨਾ ਚੱਲੋ। ਇੱਕ ਮਹੀਨੇ ਦੇ ਵਿੱਚ 1 ਕਿਲੋ ਵਜ਼ਨ ਘਟਾ ਲਓ, 2 ਘਟਾ ਲਓ। ਜ਼ਰੂਰੀ ਥੋੜ੍ਹੀ ਆ ਵੀ ਹਾਂ ਕਿਸੇ ਨੇ ਜਮਾਂ ਹੀ ਭੁੱਖੇ ਰਹਿ ਕੇ ਇੱਕ ਦੁੱਧ ਦਾ ਗਲਾਸ ਪੀ ਕੇ ਇੱਕ ਰੋਟੀ ਖਾ ਕੇ 5 ਕਿਲੋ ਘਟਾਇਆ, ਤੁਸੀਂ ਮਰ ਮਰ ਕੇ 5 ਕਿਲੋ ਘਟਾਉਣਾ। ਜਿਹੜੇ ਵੀ ਇਹ ਵਜ਼ਨ ਘਟਾਉਂਦੇ ਉਹਨਾਂ ਨੂੰ ਵੀਕਨੈਸ ਆਉਂਦੀ ਆ, ਕਮਜ਼ੋਰੀ ਆਉਂਦੀ ਆ। ਉਹ ਤੁਹਾਨੂੰ ਝੂਠ ਬੋਲਦੇ ਨੇ, ਕਿਉਂਕਿ ਉਹਨਾਂ ਨੇ ਜੋ ਚੀਜ਼ ਖਾ ਕੇ ਘਟਾਇਆ ਉਹ ਤੁਹਾਨੂੰ ਵੀ ਉਹਨਾਂ ਨੇ ਵੇਚਣੀ ਆ। ਇਸ ਲਈ ਉਹ ਤੁਹਾਨੂੰ ਝੂਠ ਬੋਲਦੇ ਨੇ ਕਿ ਮੈਨੂੰ ਕੋਈ ਕਮਜ਼ੋਰੀ ਨਹੀਂ ਆਈ। ਕਮਜ਼ੋਰੀ ਆਉਂਦੀ ਆ। ਤੇ ਇਸ ਲਈ ਸਭ ਤੋਂ ਚੰਗਾ ਇਹ ਆ, ਆਪਣੇ ਖਾਣੇ ਨੂੰ ਥੋੜ੍ਹਾ ਘੱਟ ਕਰੋ, ਥੋੜ੍ਹੀ ਜਿਹੀ ਵਾਕ ਕਰੋ ਤੇ ਤੁਹਾਡਾ ਵਜ਼ਨ ਬਹੁਤ ਆਸਾਨੀ ਨਾਲ ਘਟ ਜਾਊਗਾ। ਹੁਣ ਮੈਂ ਉਮੀਦ ਕਰਦਾ ਵੀ ਤੁਹਾਨੂੰ ਇਹ ਵੀਡੀਓ ਤੋਂ ਕਾਫੀ ਕੁਝ ਸਮਝ ਆਇਆ ਹੋਣਾ। ਮੈਂ ਪਹਿਲੀ ਗੱਲ ਇਹ ਕਹਿਣਾ ਵੀ ਜੋ ਤੁਸੀਂ ਮੂਰਖਾਂ ਦੀਆਂ ਵੀਡੀਓਜ਼ ਦੇਖਦੇ ਹੋ, ਤੁਹਾਨੂੰ ਨਵੇਂ-ਨਵੇਂ ਤਰੀਕੇ ਦੱਸਦੇ ਨੇ, ਪਹਿਲਾਂ ਤਾਂ ਉਹ ਦੇਖਣੀਆਂ ਛੱਡੋ। ਸਿਰਫ ਮੇਰੀ ਇਹੀ ਵੀਡੀਓ ਨੂੰ ਤੁਸੀਂ 2 ਵਾਰ ਦੇਖੋ, 3 ਵਾਰ ਦੇਖੋ। ਜਦੋਂ ਤੁਹਾਨੂੰ ਲੱਗਦਾ ਕਿ ਮੈਨੂੰ ਕੋਈ ਆਸਾਨ ਤਰੀਕਾ ਚਾਹੀਦਾ ਤਾਂ ਨਵੀਆਂ ਵੀਡੀਓ ਲੱਭਣ ਦੀ ਜਗ੍ਹਾ ਮੇਰੀ ਇਹ ਵੀਡੀਓ ਦੇਖ ਲਿਓ, ਤੁਹਾਨੂੰ ਦੁਬਾਰਾ ਯਾਦ ਆ ਜਾਊਗਾ ਕਿ ਇਸ ਤਰ੍ਹਾਂ ਦਾ ਕੋਈ ਤਰੀਕਾ ਨਹੀਂ। ਜਦੋਂ ਮੈਂ ਵਜ਼ਨ ਘਟਾਉਣਾ, ਮੈਂ ਵੀ ਖਾਣਾ ਘੱਟ ਕਰਕੇ ਘਟਾਉਣਾ ਤੇ ਮੈਂ ਵਾਕ ਕਰਦਾ। ਜੇ ਕੋਈ ਇਹੋ ਜਿਹਾ ਤਰੀਕਾ ਹੋਵੇ, ਖਾਸ ਐਕਸਰਸਾਈਜ਼ ਹੋਵੇ, ਮੈਂ ਵੀ ਕਰ ਲਾਂ। ਮੈਂ ਕਿਉਂ ਭੁੱਖਾ ਮਰਾਂ? ਕਿਉਂ ਨਹੀਂ ਮੇਰਾ ਖਾਣ ਨੂੰ ਦਿਲ ਕਰਦਾ? ਸਾਰਿਆਂ ਦਾ ਕਰਦਾ। ਪਰ ਜਦੋਂ ਤੁਸੀਂ ਕੋਈ ਕੰਮ ਕਰਨਾ ਤਾਂ ਤੁਹਾਨੂੰ ਕੋਈ ਨਾ ਕੋਈ ਸੈਕਰੀਫਾਈਸ ਕਰਨੇ ਪੈਂਦੇ ਨੇ। ਇਹ ਗੱਲ ਨੂੰ ਸਮਝਿਓ, ਸਾਰੇ ਸਿਆਣੇ ਹੋ। ਤੇ ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ। ਜਿਹੜਾ ਕੁਝ ਤੁਸੀਂ ਚਾਹੋਗੇ ਮੈਂ ਤੁਹਾਨੂੰ ਦੱਸ ਦੂੰਗਾ। ਪਰ ਤੁਸੀਂ ਪਹਿਲੀ ਮੇਰੀ ਰਿਕੁਐਸਟ ਇਹ ਆ, ਜਿਹੜੇ ਮੂਰਖ ਤੁਹਾਨੂੰ ਬਣਾਉਂਦੇ ਨੇ ਉਹਨਾਂ ਨੂੰ ਜ਼ਿਆਦਾ ਨਾ ਦੇਖੋ। ਉਹਨਾਂ ਨੇ ਤਾਂ ਬਣਾਈ ਜਾਣਾ, ਉਹਨਾਂ ਦਾ ਕੰਮ ਆ। ਜਦੋਂ ਤੁਸੀਂ ਉਹਨਾਂ ਕੋਲ ਪਹੁੰਚੋਗੇ ਤਾਂ ਤੁਹਾਨੂੰ ਉਹ ਡਾਈਟ ਉਹੀ ਦੇਣਗੇ ਜਿਹਦੇ ਵਿੱਚ ਕੈਲਰੀਜ਼ ਘੱਟ ਹੋਣਗੀਆਂ। ਫਿਰ ਤੁਸੀਂ 5000 ਦੇ ਕੇ ਖੁਸ਼ ਵੀ ਹੋ ਜਾਓਗੇ ਤੇ ਕਹੋਗੇ ਮੇਰਾ ਵਜ਼ਨ ਘਟ ਗਿਆ। ਇਹ ਗੱਲਾਂ ਤੁਸੀਂ ਆਪਣੇ ਆਪ ਵੀ ਅਪਲਾਈ ਕਰ ਸਕਦੇ ਹੋ। ਚਲੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ। ਉਮੀਦ ਕਰਦਾ ਤੁਹਾਨੂੰ ਸਾਰਾ ਕੁਝ ਸਮਝ ਆ ਗਿਆ।